ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਜਦੋਂ ਜਵਾਨ ਅਵਸਥਾ ਸੀ, ਉਸ ਸਮੇਂ ਬਾਬਾ ਨੰਦ ਸਿੰਘ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਗਏ। ਹਜੂਰ ਸਾਹਿਬ ਜਾ ਕੇ ਬਾਬਾ ਨੰਦ ਸਿੰਘ ਜੀ ਨੇ ਹਜੂਰ ਸਾਹਿਬ ਦੇ ਹੈੱਡ ਪੁਜਾਰੀ ਜੀ ਨੂੰ ਬੇਨਤੀ ਕੀਤੀ, ਜੀ ਮੈਨੂੰ ਇੱਥੇ ਕੋਈ ਸੇਵਾ ਬਖਸ਼ੋ। ਹੈੱਡ ਪੁਜਾਰੀ ਜੀ ਨੇ ਕਿਹਾ ਕਿ ਦੱਸੋ ਜੀ, ਕੀ ਸੇਵਾ ਕਰੋਗੇ? ਬਾਬਾ ਨੰਦ ਸਿੰਘ ਜੀ ਨੇ ਕਿਹਾ, ਜੋ ਆਪ ਜੀ ਦਾ ਹੁਕਮ ਹੋਵੇ ਉਹੀ ਸੇਵਾ ਕਰਾਂਗੇ। ਹਜੂਰ ਸਾਹਿਬ ਗ੍ਰੰਥੀ ਸਾਹਿਬ ਜੀ ਨੂੰ ਪੁਜਾਰੀ ਜੀ ਕਿਹਾ ਜਾਂਦਾ ਹੈ। ਪੁਜਾਰੀ ਜੀ ਨੇ ਕਿਹਾ, ਤੁਸੀਂ ਇੱਥੇ ਦਰਬਾਰ ਸਾਹਿਬ ਵਿੱਚ ਝਾੜੂ ਮਾਰਿਆ ਕਰੋ, ਇੱਥੇ ਦੇ ਲੋਕ ਝਾੜੂ ਨਹੀਂ ਮਾਰਦੇ। ਬਾਬਾ ਨੰਦ ਸਿੰਘ ਜੀ ਨੇ ਕਿਹਾ, ਝਾੜੂ ਤਾਂ ਮਾਰ ਦਿਆ ਕਰਾਂਗੇ, ਪਰ ਕੋਈ ਹੋਰ ਵੱਡੀ ਸੇਵਾ ਬਖਸ਼ੋ। ਪੁਜਾਰੀ ਜੀ ਨੇ ਕਿਹਾ, ਫੇਰ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਰਾਤ ਨੂੰ ਬਰਛਾ ਫੜ ਕੇ ਸੱਚਖੰਡ ਦਾ ਪਹਿਰਾ ਦਿਆ ਕਰੋ। ਬਾਬਾ ਜੀ ਨੇ ਕਿਹਾ, ਜੀ ਇਸ ਤੋਂ ਵੀ ਕੋਈ ਵੱਡੀ ਸੇਵਾ ਬਖਸ਼ੋ। ਪੁਜਾਰੀ ਜੀ ਕਹਿਣ ਲੱਗੇ, ਤੁਸੀਂ ਲੰਗਰ ਵਿੱਚ ਜਾ ਕੇ ਲੰਗਰ ਵਰਤਾਇਆ ਕਰੋ। ਬਾਬਾ ਜੀ ਨੇ ਕਿਹਾ, ਇਸ ਤੋਂ ਵੀ ਵੱਡੀ ਕੋਈ ਸੇਵਾ ਬਖਸ਼ੋ। ਪੁਜਾਰੀ ਜੀ ਕਹਿਣ ਲੱਗੇ, ਇਸ ਤੋਂ ਵੀ ਵੱਡੀ ਸੇਵਾ ਇਹ ਹੈ ਕਿ ਕਈ ਵਾਰ ਰੇਲ ਗੱਡੀ ਰਾਤ ਨੂੰ ਲੇਟ ਆਉਂਦੀ ਹੈ। ਜਦੋਂ ਸੰਗਤਾਂ ਰੇਲ ਗੱਡੀ ਤੋਂ ਉਤਰ ਕੇ ਅੱਧੀ ਰਾਤ ਨੂੰ ਆਉਂਦੀਆਂ ਹਨ ਤਾਂ ਉਸ ਸਮੇਂ ਲੰਗਰ ਨੂੰ ਜਿੰਦਾ ਲੱਗਿਆ ਹੁੰਦਾ ਹੈ। ਤੁਸੀਂ ਇਹ ਸੇਵਾ ਕਰੋ, ਜਦੋਂ ਵੀ ਕੋਈ ਰਾਤ ਨੂੰ ਸੰਗਤ ਆਵੇ ਤਾਂ ਸੰਗਤ ਨੂੰ ਰਾਤ ਨੂੰ ਪ੍ਰਸ਼ਾਦਾ ਬਣਾ ਕੇ ਛਕਾਇਆ ਕਰੋ। ਹਜੂਰ ਸਾਹਿਬ ਆਏ ਹੋਏ ਕਿਸੇ ਵੀ ਬੰਦੇ ਨੂੰ ਰਾਤ ਨੂੰ ਭੁੱਖਾ ਨਾ ਪੈਣ ਦਿਓ। ਬਾਬਾ ਨੰਦ ਸਿੰਘ ਜੀ ਨੇ ਕਿਹਾ, ਜੀ ਇਹ ਸੇਵਾ ਵੀ ਕਰ ਲਵਾਂਗੇ, ਪਰ ਇਸ ਤੋਂ ਵੀ ਕੋਈ ਵੱਡੀ ਸੇਵਾ ਬਖਸ਼ੋ। ਹੈੱਡ ਪੁਜਾਰੀ ਜੀ ਬਾਬਾ ਜੀ ਨੂੰ ਦੇਖ ਕੇ ਕਹਿਣ ਲੱਗੇ ਕਿ ਕਾਕਾ, ਤੇਰੀ ਉਮਰ ਤਾਂ ਬਹੁਤ ਛੋਟੀ ਹੈ, ਪਰ ਤੇਰੀ ਛਾਲ ਬਹੁਤ ਵੱਡੀ ਹੈ। ਬਾਬਾ ਨੰਦ ਸਿੰਘ ਜੀ ਦੇ ਉਸ ਸਮੇਂ ਹਜੇ ਦਾੜ੍ਹੀ ਮੁੱਛਾਂ ਫੁੱਟ ਰਹੀਆਂ ਸਨ। ਪੁਜਾਰੀ ਜੀ ਕਹਿਣ ਲੱਗੇ ਕਿ ਇੱਥੇ ਇੱਕ ਸਭ ਤੋਂ ਵੱਡੀ ਸੇਵਾ ਹੈ, ਪਰ ਉਹ ਸੇਵਾ ਕਰਨ ਲਈ ਕਲਗੀਧਰ ਪਾਤਸ਼ਾਹ ਜੀ ਨੇ ਤੇਰਾਂ ਪ੍ਰਣ ਦੱਸੇ ਹੋਏ ਹਨ। ਉਹ ਸੇਵਾ ਕਰਨ ਲਈ ਤੇਰਾਂ ਪ੍ਰਣ ਕਰਨੇ ਪੈਂਦੇ ਹਨ। ਉਹ ਤੇਰਾਂ ਪ੍ਰਣ ਕਰਨ ਤੋਂ ਬਾਅਦ ਹੀ ਉਹ ਸੇਵਾ ਉਸ ਗੁਰਮੁਖ ਨੂੰ ਮਿਲਦੀ ਹੈ।
ਬਾਬਾ ਜੀ ਨੇ ਕਿਹਾ, ਠੀਕ ਹੈ ਜੀ, ਮੈਂ ਉਹ ਪ੍ਰਣ ਕਰਨ ਲਈ ਤਿਆਰ ਹਾਂ। ਪੁਜਾਰੀ ਸਾਹਿਬ ਕਹਿਣ ਲੱਗੇ ਕਿ ਉਸ ਸੇਵਾ ਲਈ ਸਭ ਤੋਂ ਪਹਿਲਾਂ ਸਾਰੀ ਉਮਰ ਦੀ ਅਰਦਾਸ ਕਰਵਾਉਣੀ ਪੈਂਦੀ ਹੈ ਕਿ ਮੈਂ ਇਹ ਸੇਵਾ ਸਾਰੀ ਜ਼ਿੰਦਗੀ ਕਰਾਂਗਾ, ਮੈਂ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਵਾਵਾਂਗਾ। ਜੇ ਇਹ ਸੇਵਾ ਕਰਨੀ ਹੈ ਤਾਂ ਪਹਿਲਾਂ ਅੰਮ੍ਰਿਤ ਛਕਣਾ ਜ਼ਰੂਰੀ ਹੈ। ਜੇ ਇਹ ਸੇਵਾ ਕਰਨੀ ਹੈ ਤਾਂ ਹਰ ਰੋਜ਼ ਅੱਠ ਘੰਟੇ ਵਾਹਿਗੁਰੂ ਦਾ ਸਿਮਰਨ ਕਰਨਾ ਜ਼ਰੂਰੀ ਹੈ। ਜੇ ਇਹ ਸੇਵਾ ਕਰਨੀ ਹੈ ਤਾਂ ਹਰ ਰੋਜ਼ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਜ਼ਰੂਰੀ ਹੈ। ਜੇ ਇਹ ਸੇਵਾ ਕਰਨੀ ਹੈ ਤਾਂ ਹਰ ਰੋਜ਼ ਦੋ ਸੁਖਮਨੀ ਸਾਹਿਬ ਜੀ ਦੇ ਪਾਠ ਕਰਨੇ ਜ਼ਰੂਰੀ ਹਨ। ਹੋਟਲ ਦੀ ਕੋਈ ਚੀਜ਼ ਨਹੀਂ ਖਾਣੀ, ਭਾਵ ਬਾਹਰ ਦੀ ਕੋਈ ਚੀਜ਼ ਨਹੀਂ ਖਾਣੀ। ਰਾਤ ਨੂੰ ਬਾਰਾਂ ਵਜੇ ਗੋਦਾਵਰੀ ਤੇ ਇਸ਼ਨਾਨ ਕਰਕੇ ਇੱਕ ਘੰਟਾ ਨਿਤਨੇਮ ਕਰਕੇ ਫਿਰ ਗੋਦਾਵਰੀ ਦੇ ਵਿੱਚੋਂ ਦੋ ਗਾਗਰਾਂ ਪਾਣੀ ਦੀਆਂ ਭਰ ਕੇ ਲਿਆਉਣੀਆਂ ਹਨ ਤੇ ਫੇਰ ਇੱਥੇ ਸੱਚਖੰਡ ਵਿੱਚ ਤਖਤ ਸਾਹਿਬ ਜੀ ਦਾ ਇਸ਼ਨਾਨ ਕਰਵਾਉਣਾ ਹੈ। ਬਾਬਾ ਨੰਦ ਸਿੰਘ ਜੀ ਨੇ ਕਿਹਾ, ਇਹ ਪ੍ਰਣ ਤੇ ਸੇਵਾ ਮੈਨੂੰ ਮਨਜ਼ੂਰ ਹੈ। ਬਾਬਾ ਨੰਦ ਸਿੰਘ ਜੀ ਨੇ ਹਜੂਰ ਸਾਹਿਬ ਅੰਮ੍ਰਿਤ ਛਕ ਲਿਆ ਅਤੇ ਅਰਦਾਸ ਕਰਵਾ ਦਿੱਤੀ। ਬਾਬਾ ਜੀ ਹਰ ਰੋਜ਼ ਇਹ ਸੇਵਾ ਕਰਨ ਲੱਗ ਪਏ। ਬਾਬਾ ਜੀ ਨੂੰ ਇਸ ਤਰ੍ਹਾਂ ਸੇਵਾ ਕਰਦੇ ਹੋਏ ਚਾਰ ਸਾਲ ਬੀਤ ਗਏ। ਬਾਬਾ ਜੀ ਨੇ ਕਦੇ ਸੇਵਾ ਵਿੱਚ ਕੋਈ ਵਿਘਨ ਨਹੀਂ ਪੈਣ ਦਿੱਤਾ। ਜਦੋਂ ਬਾਬਾ ਨੰਦ ਸਿੰਘ ਜੀ ਨੂੰ ਸੇਵਾ ਕਰਦੇ ਹੋਏ ਚਾਰ ਸਾਲ ਹੋ ਗਏ ਤਾਂ ਉਸ ਸਮੇਂ ਮਾਘ ਦਾ ਮਹੀਨਾ ਚੱਲ ਰਿਹਾ ਸੀ। ਠੰਡ ਬਹੁਤ ਜ਼ਿਆਦਾ ਸੀ, ਬਿਜਲੀ ਲਿਸ਼ਕ ਰਹੀ ਸੀ। ਬਾਬਾ ਜੀ ਨੇ ਅੰਮ੍ਰਿਤ ਵੇਲੇ ਇੱਕ ਵਜੇ ਤਖਤ ਸਾਹਿਬ ਜੀ ਦਾ ਇਸ਼ਨਾਨ ਕਰਵਾਉਣ ਲਈ ਗੋਦਾਵਰੀ ਤੋਂ ਦੋ ਗਾਗਰਾਂ ਪਾਣੀ ਦੀਆਂ ਭਰ ਕੇ ਜਦੋਂ ਤਖਤ ਸਾਹਿਬ ਕੋਲ ਲਿਆ ਕੇ ਰੱਖੀਆਂ ਤਾਂ ਤਖਤ ਸਾਹਿਬ ਵਿੱਚੋਂ ਆਵਾਜ਼ ਆਈ, ਭਾਈ ਸਿੱਖਾ, ਇਹ ਗਾਗਰਾਂ ਵਾਲਾ ਜਲ ਪਵਿੱਤਰ ਨਹੀਂ ਹੈ, ਇਹ ਸਾਡੇ ਇਸ਼ਨਾਨ ਕਰਨ ਵਾਲਾ ਨਹੀਂ ਹੈ। ਸਾਡੇ ਇਸ਼ਨਾਨ ਕਰਨ ਵਿੱਚ ਸਿਰਫ ਪੰਦਰਾਂ ਮਿੰਟ ਹੀ ਰਹਿ ਗਏ ਹਨ। ਦੇਖੀਂ ਕਿਤੇ ਅੱਜ ਤੂੰ ਫੇਲ ਨਾ ਹੋ ਜਾਵੀਂ। ਬਾਬਾ ਨੰਦ ਸਿੰਘ ਜੀ ਦੇ ਮਨ ਵਿੱਚ ਫੁਰਨਾ ਬਣਿਆ ਕਿ ਇਹ ਜਲ ਕਿਵੇਂ ਅਪਵਿੱਤਰ ਹੋ ਗਿਆ। ਮੈਂ ਵੀ ਉਹੀ ਹਾਂ, ਗਾਗਰਾਂ ਵੀ ਉਹੀ ਹਨ ਅਤੇ ਗੋਦਾਵਰੀ ਵੀ ਉਹੀ ਹੈ ਜਿੱਥੋਂ ਹਰ ਰੋਜ਼ ਜਲ ਲੈ ਕੇ ਆਉਂਦੇ ਹਾਂ।
ਸੱਚਖੰਡ ਵਿੱਚੋਂ ਆਵਾਜ਼ ਆਈ, ਸਿੱਖਾ, ਅੱਜ ਤੇਰਾ ਪੱਲਾ ਮੁਸਲਮਾਨ ਨਾਲ ਛੋਹ ਗਿਆ ਹੈ। ਇਹ ਬਚਨ ਸੁਣ ਕੇ ਬਾਬਾ ਜੀ ਦਾ ਫੁਰਨਾ ਬਣਿਆ ਕਿ ਨਬੀ ਖਾਂ ਅਤੇ ਗਨੀ ਖਾਂ ਵੀ ਮੁਸਲਮਾਨ ਹੀ ਸਨ। ਸੱਚਖੰਡ ਵਿੱਚੋਂ ਆਵਾਜ਼ ਆਈ, ਭਾਈ ਸਿੱਖਾ, ਜਿਹੜੇ ਮੁਸਲਮਾਨ ਨਾਲ ਤੇਰਾ ਪੱਲਾ ਛੋਹ ਗਿਆ ਹੈ, ਉਸ ਦੀ ਚਿਲਮ ਪੀਤੀ ਹੋਈ ਸੀ। ਉਸ ਮੁਸਲਮਾਨ ਦੇ ਹੱਥ ਵਿੱਚ ਚਿਲਮ ਫੜੀ ਹੋਈ ਸੀ। ਉਸ ਚਿਲਮ ਦਾ ਧੂੰਆਂ ਤੇਰੇ ਕੱਪੜਿਆਂ ਨੂੰ ਲੱਗ ਗਿਆ ਹੈ ਤੇ ਗਾਗਰਾਂ ਨੂੰ ਵੀ ਲੱਗ ਗਿਆ ਹੈ। ਇਸ ਕਰਕੇ ਇਹ ਜਲ ਅਪਵਿੱਤਰ ਹੋ ਗਿਆ ਹੈ। ਬਾਬਾ ਜੀ ਨੇ ਛੇਤੀ ਨਾਲ ਗਾਗਰਾਂ ਚੁੱਕੀਆਂ ਅਤੇ ਗੋਦਾਵਰੀ ਤੇ ਵਾਪਸ ਚਲੇ ਗਏ। ਬਾਬਾ ਜੀ ਨੇ ਸੋਚਿਆ ਕਿ ਜੇ ਮੈਂ ਇਸ਼ਨਾਨ ਕਰਨ ਲੱਗ ਪਿਆ ਤਾਂ ਸਮਾਂ ਥੋੜ੍ਹਾ ਰਹਿ ਗਿਆ ਹੈ ਤਖਤ ਸਾਹਿਬ ਜੀ ਦਾ ਇਸ਼ਨਾਨ ਕਰਵਾਉਣ ਵਿੱਚ, ਕਿਤੇ ਮੈਂ ਲੇਟ ਨਾ ਹੋ ਜਾਵਾਂ। ਬਾਬਾ ਜੀ ਨੇ ਗਾਗਰਾਂ ਮਾਂਜੀਆਂ ਅਤੇ ਦੁਬਾਰਾ ਪਾਣੀ ਨਾਲ ਭਰ ਲਈਆਂ। ਜਦੋਂ ਬਾਬਾ ਜੀ ਨੇ ਗਾਗਰਾਂ ਭਰੀਆਂ ਤਾਂ ਫੇਰ ਆਵਾਜ਼ ਆਈ, ਸਿੱਖਾ, ਤੇਰੇ ਕੱਪੜੇ ਵੀ ਅਪਵਿੱਤਰ ਹੋ ਚੁੱਕੇ ਹਨ, ਤੇਰੇ ਕੱਪੜਿਆਂ ਨੂੰ ਵੀ ਧੂੰਆਂ ਲੱਗਿਆ ਹੋਇਆ ਹੈ। ਇਸ਼ਨਾਨ ਕਰਵਾਉਣ ਦਾ ਸਮਾਂ ਬਹੁਤ ਹੀ ਥੋੜ੍ਹਾ ਰਹਿ ਗਿਆ ਹੈ। ਬਾਬਾ ਜੀ ਨੇ ਆਪਣੇ ਸਾਰੇ ਵਸਤਰਾਂ ਸਮੇਤ, ਆਪਣੀ ਪੱਗ ਸਮੇਤ ਗੋਦਾਵਰੀ ਦੇ ਵਿੱਚ ਦੋ ਵਾਰ ਚੁੰਬਾ ਲਾਇਆ ਅਤੇ ਛੇਤੀ ਨਾਲ ਗਾਗਰਾਂ ਮਾਂਜ ਕੇ ਜਲ ਦੀਆਂ ਭਰ ਲਈਆਂ। ਬਾਬਾ ਜੀ ਨੇ ਠੰਡ ਦੀ ਪਰਵਾਹ ਨਹੀਂ ਕੀਤੀ। ਗਿੱਲੇ ਵਸਤਰਾਂ ਨਾਲ ਹੀ ਬਾਬਾ ਜੀ ਛੇਤੀ ਨਾਲ ਗਾਗਰਾਂ ਭਰ ਕੇ ਤਖਤ ਸਾਹਿਬ ਕੋਲ ਲੈ ਜਾ ਕੇ ਰੱਖ ਦਿੱਤੀਆਂ। ਜਦੋਂ ਗਾਗਰਾਂ ਤਖਤ ਸਾਹਿਬ ਕੋਲ ਲੈ ਜਾ ਕੇ ਰੱਖੀਆਂ ਤਾਂ ਸਿਰਫ ਤਿੰਨ ਮਿੰਟ ਰਹਿ ਗਏ ਸਨ ਤਖਤ ਸਾਹਿਬ ਜੀ ਦਾ ਇਸ਼ਨਾਨ ਕਰਵਾਉਣ ਵਿੱਚ। ਬਾਬਾ ਜੀ ਦੇ ਸਾਰੇ ਗਿੱਲੇ ਕੱਪੜੇ ਨੁੱਚੜ ਰਹੇ ਸਨ। ਠੰਡ ਬਹੁਤ ਜ਼ਿਆਦਾ ਸੀ। ਬਾਬਾ ਨੰਦ ਸਿੰਘ ਜੀ ਨੇ ਗਾਗਰਾਂ ਰੱਖ ਕੇ ਲੰਮੇ ਪੈ ਕੇ ਮੱਥਾ ਟੇਕਿਆ। ਜਦੋਂ ਬਾਬਾ ਜੀ ਨੇ ਸਿਰ ਉੱਪਰ ਚੁੱਕਿਆ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਜੀ ਪ੍ਰਤੱਖ ਤਖਤ ਸਾਹਿਬ ਤੇ ਹਾਜ਼ਰ ਨਾਜ਼ਰ ਬੈਠੇ ਸਨ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਕਿ ਸਿੱਖਾ, ਅੱਜ ਤੇਰੀ ਸੇਵਾ ਮਨਜ਼ੂਰ ਹੋ ਗਈ ਹੈ, ਅੱਜ ਤੂੰ ਪਾਸ ਹੋ ਗਿਆ ਹੈ, ਅੱਜ ਤੂੰ ਅੰਦਰ ਆ ਜਾ ਤੇ ਖੁਦ ਸਾਡਾ ਇਸ਼ਨਾਨ ਕਰਵਾ।
ਤੂੰ ਕਿਤੇ ਇਹੀ ਨਾ ਸੋਚੀ ਜਾਵੀਂ ਕਿ ਇੱਟਾਂ ਦਾ ਹੀ ਇਸ਼ਨਾਨ ਕਰਵਾਉਂਦਾ ਰਿਹਾ। ਜਦੋਂ ਬਾਬਾ ਨੰਦ ਸਿੰਘ ਜੀ ਸੱਚਖੰਡ ਅੰਦਰ ਗਏ ਤਾਂ ਬਾਬਾ ਜੀ ਨੇ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਦੋਨੋਂ ਹੱਥਾਂ ਨਾਲ ਦਸਤਾਰਾ ਉਤਾਰਿਆ ਅਤੇ ਆਪਣੇ ਵਸਤਰ ਉਤਾਰੇ। ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਜੀ ਨੂੰ ਕਿਹਾ, ਲੈ ਹੁਣ ਸਾਡਾ ਇਸ਼ਨਾਨ ਕਰਵਾ। ਬਾਬਾ ਨੰਦ ਸਿੰਘ ਜੀ ਨੇ ਕਲਗੀਧਰ ਪਾਤਸ਼ਾਹ ਜੀ ਦਾ ਇਸ਼ਨਾਨ ਕਰਵਾਇਆ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਨੇ ਵਸਤਰ ਪਹਿਨ ਲਏ ਅਤੇ ਦਸਤਾਰਾ ਸਜਾ ਲਿਆ। ਫਿਰ ਕਲਗੀਧਰ ਪਾਤਸ਼ਾਹ ਜੀ ਸੱਚਖੰਡ ਦੇ ਅੰਦਰ ਟਹਿਲਣ ਲੱਗ ਪਏ। ਬਾਬਾ ਜੀ ਨੇ ਤਖਤ ਸਾਹਿਬ ਨੂੰ ਸਾਫ਼ ਕੀਤਾ ਅਤੇ ਕਲਗੀਧਰ ਪਾਤਸ਼ਾਹ ਜੀ ਦਾ ਆਸਣ ਲਗਾਇਆ। ਗੁਰੂ ਸਾਹਿਬ ਆਸਣ ਤੇ ਬੈਠ ਗਏ। ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਜੀ ਨੂੰ ਬਚਨ ਕੀਤਾ, ਭਾਈ ਸਿੱਖਾ, ਤੂੰ ਮਾਲਵੇ ਨੂੰ ਚਲਿਆ ਜਾ। ਮੈਂ ਗੁਰਤਾ ਗੱਦੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦਿੱਤੀ ਹੈ, ਪਰ ਲੋਕਾਂ ਨੂੰ ਗਿਆਨ ਨਹੀਂ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਵੇਂ ਮੰਨਣਾ ਹੈ, ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਹੈ। ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਲਮਾਰੀਆਂ ਵਿੱਚ, ਪਰਛੱਤਿਆਂ ਤੇ, ਆਲਿਆਂ ਵਿੱਚ, ਟਰੰਕਾਂ ਵਿੱਚ ਬੰਦ ਕਰਕੇ ਰੱਖਿਆ ਹੋਇਆ ਹੈ। ਜੋ ਅਸੀਂ ਹੁਕਮ ਕੀਤਾ ਸੀ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰੇ ਲੋਕ ਬਸ ਗ੍ਰੰਥ ਗ੍ਰੰਥ ਹੀ ਕਰੀ ਜਾ ਰਹੇ ਹਨ। ਅਸੀਂ ਇਸ ਤੋਂ ਅਗਲੀ ਪੰਕਤੀ ਵਾਲੀ ਸੇਵਾ ਤੇਰੀ ਝੋਲੀ ਪਾਉਣ ਲੱਗੇ ਹਾਂ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਤੂੰ ਸਿੱਖਾ ਇਸ ਸੇਵਾ ਤੇ ਫੁੱਲ ਚੜ੍ਹਾ, ਤੂੰ ਲੋਕਾਂ ਨੂੰ ਦੱਸ ਕਿ ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਹੈ। ਇਹ ਬਚਨ ਸੁਣ ਕੇ ਬਾਬਾ ਨੰਦ ਸਿੰਘ ਜੀ ਦੇ ਨੇਤਰਾਂ ਵਿੱਚ ਜਲ ਆ ਗਿਆ। ਬਾਬਾ ਜੀ ਨੇ ਕਿਹਾ ਕਿ ਪਾਤਸ਼ਾਹ, ਮੈਂ ਤਾਂ ਹੈੱਡ ਪੁਜਾਰੀ ਸਾਹਿਬ ਤੋਂ ਦੇਗ ਕਰਵਾ ਕੇ ਅਰਦਾਸ ਕਰਵਾਈ ਹੈ ਕਿ ਮੈਂ ਤਾਂ ਸਾਰੀ ਜ਼ਿੰਦਗੀ ਗੋਦਾਵਰੀ ਤੋਂ ਗਾਗਰਾਂ ਵਿੱਚ ਜਲ ਲਿਆ ਕੇ ਆਪ ਜੀ ਦਾ ਇਸ਼ਨਾਨ ਕਰਵਾਉਣਾ ਹੈ। ਮੈਂ ਸਾਰੀ ਜ਼ਿੰਦਗੀ ਸੇਵਾ ਕਰਕੇ ਆਪਣਾ ਸਰੀਰ ਇੱਥੇ ਹੀ ਆਪ ਜੀ ਦੇ ਚਰਨਾਂ ਵਿੱਚ ਛੱਡਣਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਭਾਈ ਸਿੱਖਾ, ਅਰਦਾਸ ਕਿਸ ਦੇ ਸਾਹਮਣੇ ਕੀਤੀ ਹੈ?
ਬਾਬਾ ਜੀ ਨੇ ਕਿਹਾ, ਪਾਤਸ਼ਾਹ, ਆਪ ਜੀ ਦੇ ਅੱਗੇ ਅਰਦਾਸ ਕੀਤੀ ਹੈ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਹੁਣ ਤੈਨੂੰ ਜਾਣ ਲਈ ਕੌਣ ਕਹਿ ਰਿਹਾ ਹੈ? ਅਸੀਂ ਹੀ ਤੈਨੂੰ ਜਾਣ ਲਈ ਕਹਿ ਰਹੇ ਹਾਂ। ਹੁਕਮ ਵੱਡਾ ਹੈ ਕਿ ਜਵਾਬ ਵੱਡਾ ਹੈ? ਕਲਗੀਧਰ ਪਾਤਸ਼ਾਹ ਜੀ ਨੇ ਕਿਹਾ, ਸਿੱਖਾ, ਤੂੰ ਸਾਡਾ ਬਚਨ ਮੰਨ ਕੇ ਵਾਪਸ ਮਾਲਵੇ ਨੂੰ ਚਲਿਆ ਜਾ। ਬਾਬਾ ਨੰਦ ਸਿੰਘ ਜੀ ਨੇ ਕਲਗੀਧਰ ਪਾਤਸ਼ਾਹ ਜੀ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ, ਪਾਤਸ਼ਾਹ, ਮੈਂ ਤਾਂ ਕਿੱਲੇ ਘੜਨ ਵਾਲਾ ਤਰਖਾਣ ਹਾਂ, ਮੈਂ ਇੰਨੀ ਵੱਡੀ ਸੇਵਾ ਨਹੀਂ ਕਰ ਸਕਦਾ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ, ਸਿੱਖਾ, ਹੁਣ ਤੇਰੇ ਸਾਹਮਣੇ ਅਸੀਂ ਖੁਦ ਆਪ ਖੜ੍ਹੇ ਹਾਂ। ਤੈਨੂੰ ਚਾਰ ਸਾਲ ਹੋ ਗਏ ਹਨ ਸਾਡੀ ਸੇਵਾ ਕਰਦੇ ਹੋਏ। ਹੁਣ ਤੂੰ ਤਰਖਾਣ ਨਹੀਂ ਰਿਹਾ। ਹੁਣ ਤੇਰੇ ਵਿੱਚ ਅਤੇ ਸਾਡੇ ਵਿੱਚ ਕੋਈ ਫਰਕ ਨਹੀਂ ਹੈ। ਤੂੰ ਹੁਣ ਮਾਲਵੇ ਨੂੰ ਚਲਿਆ ਜਾ, ਉੱਥੇ ਬਹੁਤ ਜ਼ਿਆਦਾ ਸਿੱਖੀ ਦਾ ਪਤਨ ਹੋ ਰਿਹਾ ਹੈ। ਤੂੰ ਮਾਲਵੇ ਵਿੱਚ ਰਹਿ ਕੇ ਸਿੱਖੀ ਦਾ ਪ੍ਰਚਾਰ ਕਰ, ਲੋਕਾਂ ਨੂੰ ਅੰਮ੍ਰਿਤ ਛਕਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੰਗਤਾਂ ਨੂੰ ਜੋੜ, ਸੰਗਤਾਂ ਨੂੰ ਦੱਸ ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੈ, ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਹੈ। ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨ ਕੇ ਬਾਬਾ ਨੰਦ ਸਿੰਘ ਜੀ ਹਜੂਰ ਸਾਹਿਬ ਤੋਂ ਇਹ nanaksar ਦੀ ਮਰਿਆਦਾ ਲੈ ਕੇ ਆਏ। ਜੋ ਵੀ nanaksar ਵਿੱਚ ਮਰਿਆਦਾ ਹੈ, ਉਹ ਕਲਗੀਧਰ ਪਾਤਸ਼ਾਹ ਜੀ ਦੀ ਮੋਹਰ ਲੱਗੀ ਹੋਈ ਮਰਿਆਦਾ ਹੈ। ਬਾਬਾ ਨੰਦ ਸਿੰਘ ਜੀ ਨੇ ਕੋਈ ਆਪਣੀ ਮਨਮਤ ਨਾਲ nanaksar ਦੀ ਮਰਿਆਦਾ ਨਹੀਂ ਬਣਾਈ। ਇਹ ਸਭ ਕਲਗੀਧਰ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਹੀ ਮਰਿਆਦਾ ਬਣਾਈ ਹੈ, ਕਿਉਂਕਿ ਜਿੱਥੇ ਮਰਿਆਦਾ ਹੈ ਉੱਥੇ ਹੀ ਸ਼ਕਤੀ ਵਰਤਦੀ ਹੈ। ਜਿੱਥੇ ਮਰਿਆਦਾ ਨਹੀਂ, ਉੱਥੇ ਕੋਈ ਸ਼ਕਤੀ ਨਹੀਂ ਵਰਤਦੀ। ਬਹੁਤ ਲੋਕ ਕਿੰਤੂ ਪਰੰਤੂ ਕਰਦੇ ਹਨ ਕਿ nanaksar ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਸ਼ਾਦੇ ਦਾ ਭੋਗ ਲਗਵਾਉਂਦੇ ਹਨ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਕੰਬਲ ਰਜਾਈਆਂ ਦਿੰਦੇ ਹਨ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਸੈਂਟ ਛਿੜਕਦੇ ਹਨ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੇਵਲ ਗ੍ਰੰਥ ਹੀ ਸਮਝਿਆ ਜਾਂਦਾ ਹੈ, ਤਾਂ ਇਹ ਗੱਲ ਸੋਚਣ ਵਾਲੀ ਹੈ ਕਿ ਗ੍ਰੰਥ ਕਿਵੇਂ ਕਿਸੇ ਦੀ ਅਰਦਾਸ ਸੁਣ ਕੇ ਪੂਰੀ ਕਰ ਸਕਦਾ ਹੈ।
ਗ੍ਰੰਥ ਤਾਂ ਸਾਰੀ ਦੁਨੀਆ ਵਿੱਚ ਬਹੁਤ ਲਿਖੇ ਹੋਏ ਹਨ, ਪਰ ਗ੍ਰੰਥ ਕੀ ਕਰ ਸਕਦੇ ਹਨ? ਜ਼ਿਆਦਾਤਰ ਤਾਂ ਲੋਕ ਇਹੀ ਸਮਝਦੇ ਹਨ ਕਿ ਦਸ ਗੁਰੂ ਸਾਹਿਬ ਤਾਂ ਜੋਤੀ ਜੋਤ ਸਮਾ ਗਏ ਹਨ ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗਿਆਰ੍ਹਵਾਂ ਗੁਰੂ ਹੈ ਤੇ ਗੁਰੂ ਵੀ ਗ੍ਰੰਥ ਹੈ। ਗ੍ਰੰਥ ਸਮਝਣ ਕਰਕੇ ਹੀ ਤਾਂ ਸਾਨੂੰ ਪਾਪ ਕਰਨ ਲੱਗੇ ਕੋਈ ਡਰ ਭੈ ਨਹੀਂ ਲੱਗਦਾ। ਇਸੇ ਕਰਕੇ ਹੀ ਤਾਂ ਗੁਰੂ ਸਾਹਿਬ ਦੀ ਲੋਕ ਬੇਅਦਬੀ ਕਰਦੇ ਹਨ। ਜੇ ਸਾਰੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਣ ਤਾਂ ਫੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਦੇ ਕੋਈ ਬੇਅਦਬੀ ਨਹੀਂ ਕਰੇਗਾ। ਉਸ ਨੂੰ ਇਹ ਭੈ ਹੋਵੇਗਾ ਕਿ ਇਹ ਗੁਰੂ ਦਾ ਸਰੀਰ ਹੈ, ਜੇ ਸਰੀਰ ਹੈ ਤਾਂ ਹੀ ਗੁਰੂ ਹੈ, ਤਾਂ ਹੀ ਉਹ ਸੁਣ ਸਕਦਾ ਹੈ, ਤਾਂ ਹੀ ਉਹ ਸੁਣ ਕੇ ਸਾਡੀ ਅਰਦਾਸ ਪੂਰੀ ਕਰ ਸਕਦਾ ਹੈ। ਇਸ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਸਮਝ ਕੇ ਮੰਨਣਾ ਤੇ ਪੂਜਣਾ ਚਾਹੀਦਾ ਹੈ। ਫੇਰ ਹੀ ਸਾਡੀਆਂ ਅਰਦਾਸਾਂ ਪੂਰੀਆਂ ਹੋ ਸਕਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।